ਮਾਤਾ ਗੁਜਰ ਕੌਰ ਜੀ ਤਾਂ ਹੈ ਹੀ ਸੀ ਮਾਂ ਉਹਦੀ, ਇੱਕ ਹੋਰ ਕੌਣ ਸੀ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਂ ਤੋਂ ਵੀ ਵੱਧ ਕੇ ਪਿਆਰ ਕਰਦੇ ਸੀ? ਹਾਂਜੀ, ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਸਿੱਖ ਇਤਿਹਾਸ ਦੇ ਵਿੱਚੋਂ ਜੋ ਰੋਜ਼ਾਨਾ ਹੀ ਆਪਾਂ ਇੱਕ ਸਵਾਲ ਤੇ ਜਵਾਬ ਤੁਹਾਡੇ ਜੋ ਨੌਲੇਜ ਵਾਸਤੇ ਆਪਾਂ ਲੈ ਕੇ ਆਉਂਦੇ ਹਾਂ, ਜਾਣਕਾਰੀ ਵਾਸਤੇ। ਤੇ ਕੱਲ੍ਹ ਜਿਹੜੀ ਆਪਾਂ ਸਵਾਲ ਕੀਤਾ ਸੀ ਤੁਹਾਨੂੰ, ਉਹਦਾ ਜਵਾਬ ਵੀ ਆਪਾਂ ਲਾਸਟ ਦੇ ਵਿੱਚ ਦੇਣਾਗਾ। ਤੇ ਅੱਜ ਦਾ ਇੱਕ ਸਵਾਲ ਹੈ ਤੁਹਾਡੇ ਵਾਸਤੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰ ਕੌਰ ਜੀ ਦੀ ਕੁੱਖ ਤੋਂ ਜਨਮ ਹੋਇਆ ਸੀ, ਮਾਤਾ ਗੁਜਰ ਕੌਰ ਜੀ ਤਾਂ ਹੈ ਹੀ ਸੀ ਮਾਂ ਉਹਦੀ, ਇੱਕ ਹੋਰ ਕੌਣ ਸੀ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਂ ਤੋਂ ਵੀ ਵੱਧ ਕੇ ਪਿਆਰ ਕਰਦੇ ਸੀ? ਅੱਜ ਵੀ ਉਹ ਜਗ੍ਹਾ ਨੂੰ ਮੰਨਿਆ ਜਾਂਦਾ ਉਸੇ ਤਰ੍ਹਾਂ ਵੀ ਉਹ ਕੌਣ ਬੀਬੀ ਸੀ ਜਿਹਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਗੁਜਰ ਕੌਰ ਦੇ ਹੁੰਦਿਆਂ ਤੇ ਉਹਨੂੰ ਵੀ ਮਾਂ ਕਹਿ ਕੇ ਬੁਲਾਉਂਦੇ ਸੀ? ਇਹ ਸਵਾਲ ਦਾ ਜਵਾਬ ਕਮੈਂਟਾਂ ਦੇ ਵਿੱਚ ਦੇਣਾ ਤੁਸੀਂ। ਤੇ ਜੋ ਕੱਲ੍ਹ ਆਪਾਂ ਇੱਕ ਸਵਾਲ ਕੀਤਾ ਸੀ ਵੀ ਜਿਸ ਹਵੇਲੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜਨਮ ਹੋਇਆ, ਵੀ ਜਿਸ ਹਵੇਲੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੁੰਦਾ ਹੈ, ਵੀ ਉਹ ਹਵੇਲੀ ਸੀ ਜਿਹੜੀ ਕਿਸ ਇਨਸਾਨ ਦੀ ਹਵੇਲੀ ਸੀ? ਸੋ ਥੋੜ੍ਹਾ ਜਿਹਾ ਜਿਹੜਾ ਇਤਿਹਾਸ ਹੈ ਇਹਦਾ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਚੱਲਦਾ ਹੈ। ਇਹ ਇਤਿਹਾਸ ਹੈ ਜਿਹੜਾ ਸਾਡਾ ਗੁਰੂ ਤੇਗ ਬਹਾਦਰ ਜੀ ਦਾ ਆਪਣੇ ਪਰਿਵਾਰ ਨੂੰ ਪਟਨੇ ਦੇ ਵਿੱਚ ਛੱਡਣਾ, ਇਹ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਜੋ ਬਚਨ ਹੋਏ ਸੀ, ਉਸ ਹਵੇਲੀ ਦਾ ਜੋ ਮਾਲਕ ਸੀ ਸਾਲਸ ਰਾਏ ਜੌਹਰੀ, ਉਸ ਨੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਸੀ ਤੇ ਬੜੀ ਜਿੱਦ ਕੀਤੀ, ਮਹਾਰਾਜ ਤੁਸੀਂ ਰਹੋ ਮੇਰੇ ਕੋਲ। ਤੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਉੱਥੇ ਬਚਨ ਹੋਏ ਸੀ ਵੀ ਅਸੀਂ ਹੁਣ ਚੱਲੇ ਆਂ, ਬਾਹਲੀ ਜਿੱਦ ਕਰਦਾ, ਜਿਹੜਾ ਸਾਡਾ 10ਵਾਂ ਜਨਮ ਹੋਣਾ ਹੈ, ਉਹ ਤੇਰੀ ਹਵੇਲੀ ਦੇ ਵਿੱਚ ਹੋਣਾ। ਤਾਂ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਪਰਿਵਾਰ ਸਮੇਤ, ਮਾਮਾ ਕਿਰਪਾਲ ਚੰਦ ਸਮੇਤ ਇਹ ਬਿਹਾਰ ਦੇ ਵਿੱਚ ਪਟਨੇ ਦੇ ਵਿੱਚ ਜਾ ਕੇ, ਇਹ ਜਿਹੜੀ ਸਵਾਲ ਤੁਹਾਨੂੰ ਪਾਇਆ ਸੀ ਵੀ ਕਿਸ ਇਨਸਾਨ ਦੀ ਹਵੇਲੀ ਸੀ, ਇਹ ਸਾਲਸ ਰਾਏ ਜੌਹਰੀ ਸੀ ਜਿਹੜਾ, ਉਹਦੀ ਹਵੇਲੀ ਦੇ ਵਿੱਚ ਕਲਗੀਆਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਇਹ ਜਵਾਬ ਹੈ ਜੀ ਸਵਾਲ ਦਾ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਬਾਕੀ ਜਿਹੜੇ ਗੁਰੂ ਸਾਹਿਬਾਨਾਂ ਦੇ ਜਨਮ ਸੀ ਉਹ ਪੰਜਾਬ ਦੀ ਧਰਤੀ ਤੇ ਹੋਏ ਨੇ, ਨੌ ਗੁਰੂਆਂ ਦਾ ਜਨਮ, ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਬਿਹਾਰ ਦੇ ਵਿੱਚ ਪਟਨਾ ਦੇ ਵਿੱਚ ਕਿਉਂ ਮਹਾਰਾਜ ਆਪਣੇ ਪਰਿਵਾਰ ਨੂੰ ਲੈ ਕੇ ਗਏ? ਇਹ ਬਚਨ ਗੁਰੂ ਨਾਨਕ ਦੇਵ ਸਾਹਿਬ ਜੀ ਨਾਲ ਹੋਇਆ ਸੀ ਤੇ ਬਚਨ ਪੂਰਾ ਕੀਤਾ ਗੁਰੂ ਤੇਗ ਬਹਾਦਰ ਜੀ ਨੇ। ਫਿਰ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੈ ਜਿਹੜਾ ਸਾਲਸ ਰਾਏ ਜੌਹਰੀ ਦੀ ਹਵੇਲੀ ਵਿੱਚ ਹੁੰਦਾ ਹੈ ਜੀ। ਧੰਨਵਾਦ ਸਾਰਿਆਂ ਦਾ ਜੀ।